ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ, ਪੌਣੇ ਗਿਆਰਾਂ ਦਾ ਟਾਈਮ ਹੈ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ gurbani ਦੇ ਬਾਰੇ ਸ਼ੇਅਰ ਕਰੂੰਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਘਰ ਦੇ ਕੰਮਕਾਰ ਜਾਂ ਕੋਈ ਹੋਰ ਵੀਡੀਓ ਨਹੀਂ ਸ਼ੇਅਰ ਕਰਾਂਗੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਅਸੀਂ ਕਿਹੜਾ ਪਾਠ ਕੀਤਾ ਜਿਹਦੇ ਨਾਲ ਸਾਡੀ ਜਿਹੜੀ ਇੱਛਾ, ਮਨੋਕਾਮਨਾ ਉਹ ਸਿਰਫ ਇੱਕ ਮਹੀਨੇ ਵਿੱਚ ਪੂਰੀ ਹੋ ਗਈ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ 'ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਜੀ। ਤੇ ਬਾਕੀ ਅੱਜ ਮੈਂ ਦੂਜੇ ਕਮਰੇ 'ਚ ਬਹਿ ਕੇ ਵੀਡੀਓ ਬਣਾ ਰਹੀ ਹਾਂ, ਅਗਰ ਇੱਥੇ ਥੋੜ੍ਹਾ ਲਾਈਟ ਦੀ ਪ੍ਰੋਬਲਮ ਹੋਈ ਤਾਂ ਪਲੀਜ਼ ਐਡਜਸਟ ਕਰ ਲਿਓ। ਤੇ ਬਾਕੀ ਅੱਜ ਲਾਈਟ ਵੀ ਹੈ ਨਹੀਂ, ਕਿਉਂਕਿ ਕੱਲ੍ਹ ਵੀ ਲਾਈਟ ਦੇ ਕੱਟ ਕਾਫੀ ਲੱਗੀ ਗਏ ਨੇ ਤੇ ਪਰਸੋਂ ਰਾਤ ਨੂੰ ਝੱਖੜ ਝੋਲਾ ਬਹੁਤ ਆਇਆ। ਕੱਲ੍ਹ ਆਪਾਂ ਵੀਡੀਓ ਵੀ ਨਹੀਂ ਪਾਈ, ਤੁਸੀਂ ਦੇਖਿਆ ਹੋਣਾ ਨਾ ਇਹ ਚੈਨਲ ਤੇ ਨਾ ਮੈਂ ਦੂਜੇ ਚੈਨਲ ਤੇ, ਕਿਉਂਕਿ ਕੱਲ੍ਹ ਸਾਰਾ ਦਿਨ ਨੈੱਟ ਹੀ ਨਹੀਂ ਚੱਲਿਆ। ਤੇ ਜਦੋਂ ਉਹਨਾਂ ਨੂੰ ਫੋਨ ਕੀਤਾ ਤਾਂ ਉਹ ਕਹਿੰਦੇ ਵੀ ਨੈੱਟ ਦੀਆਂ ਤਾਰਾਂ ਜਿਹੜੀਆਂ ਪਿੱਛੋਂ ਹੀ ਟੁੱਟੀਆਂ ਹੋਈਆਂ ਉਹਨੂੰ ਠੀਕ ਕਰ ਰਹੇ ਨੇ, ਵੀ ਉਹਦਾ ਕਰਕੇ ਜਿਹੜਾ ਅੱਜ ਨੈੱਟ ਥੋੜ੍ਹਾ ਲੇਟ ਆਊਗਾ। ਫਿਰ ਕੱਲ੍ਹ ਮੈਂ ਵੀਡੀਓ ਹੀ ਨਹੀਂ ਪਾਈ। ਸੋ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਤੇ ਬਾਕੀ ਜਿਹੜੀ ਮੈਂ ਤੁਹਾਡੇ ਨਾਲ ਅੱਜ ਗੱਲ ਸ਼ੇਅਰ ਕਰ ਰਹੀ ਹਾਂ ਨਾ, ਇਹਦੇ ਵਿੱਚ ਸਭ ਤੋਂ ਵੱਡੀ ਮਾਇਨੇ ਜਿਹੜੀ ਚੀਜ਼ ਰੱਖਦੀ ਆ ਉਹ ਆ ਸਾਡਾ ਵਿਸ਼ਵਾਸ, ਹਨਾ। ਜਦੋਂ ਆਪਾਂ ਕੋਈ ਵੀ ਕੰਮ ਪੂਰੇ ਵਿਸ਼ਵਾਸ ਦੇ ਨਾਲ ਕਰਦੇ ਹਾਂ ਤਾਂ ਪਰਮਾਤਮਾ ਹਮੇਸ਼ਾ ਸਾਡੀ ਅਰਦਾਸ ਜਿਹੜੀ ਪੂਰੀ ਕਰਦਾ। ਸਭ ਤੋਂ ਵੱਡੀ ਜਿਹੜੀ ਚੀਜ਼ ਹੁੰਦੀ ਹੈ, ਚਾਹੇ ਆਪਾਂ ਦੁਨਿਆਵੀ ਵੀ ਕੋਈ ਕੰਮ ਕਰਦੇ ਹਾਂ ਨਾ, ਰੱਬ ਦਾ ਨਾਮ ਲੈਂਦੇ ਹਾਂ ਉਦੋਂ ਤਾਂ ਵਿਸ਼ਵਾਸ ਮਾਇਨੇ ਰੱਖਦਾ ਹੀ ਆ, ਪਰ ਜੇ ਆਪਾਂ ਦੁਨਿਆਵੀ ਕੰਮ ਵੀ ਕਰਦੇ ਉਦੋਂ ਵੀ ਜੇ ਆਪਾਂ ਪੂਰੇ ਵਿਸ਼ਵਾਸ ਨਾਲ ਕਿਸੇ ਕੰਮ ਨੂੰ ਕਰਦੇ ਹਾਂ ਤਾਂ ਉਹਦੇ 'ਚ ਵੀ ਵਾਧਾ ਹੁੰਦਾ, ਉਹ 'ਚ ਵੀ ਬਰਕਤ ਆਉਂਦੀ ਹੈ। ਤੇ ਪਰਮਾਤਮਾ ਦੇ ਨਾਮ ਦੇ ਵਿੱਚ ਤਾਂ ਜੇ ਆਪਾਂ ਭਾਵਨਾ ਤੇ ਵਿਸ਼ਵਾਸ ਦੋਨਾਂ ਦੇ ਨਾਲ ਨਾਮ ਜਪਦੇ ਹਾਂ ਤਾਂ ਰੰਗ ਭਾਗ ਲਾ ਦਿੰਦਾ ਪਰਮਾਤਮਾ। ਸੋ ਜਿਹੜੀ ਅੱਜ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰ ਰਹੀ ਹਾਂ, ਇਹ ਅੱਜ ਤੋਂ ਮਤਲਬ ਕਿ ਇਹ ਸਮਝ ਲਓ ਵੀ ਕੁਛ ਕੁ ਮਹੀਨੇ ਪਹਿਲਾਂ ਦੀ ਗੱਲ ਹੈ। ਮੈਂ ਕਾਫੀ ਵਾਰ ਸੋਚਿਆ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਪਰ ਹਮੇਸ਼ਾ ਕੋਈ ਨਾ ਕੋਈ ਵੀਡੀਓ ਬਣੀ ਪਈ ਹੁੰਦੀ, ਜਾਂ ਤਾਂ ਮੈਂ ਉਹ ਸ਼ੇਅਰ ਕਰ ਦਿੰਦੀ ਜਾਂ ਕਈ ਵਾਰੀ ਹੋਰ ਟੌਪਿਕ ਆ ਜਾਂਦਾ ਦਿਮਾਗ 'ਚ, ਉਹ ਸ਼ੇਅਰ ਕਰਦੀ ਹੁੰਦੀ ਸੀ। ਤੇ ਇਹ ਸਾਡੀ ਫੈਮਿਲੀ ਦੀ ਖੁਦ ਦੀ ਹੱਡ ਬੀਤੀ ਆ ਤੇ ਮੇਰੇ ਬ੍ਰਦਰ ਨਾਲ ਇਹ ਚੀਜ਼ ਹੋਈ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਆ। ਉਹਨਾਂ ਨੂੰ ਥੋੜ੍ਹਾ ਜਿਹਾ ਜਿਵੇਂ ਆਪਾਂ ਕਹਿੰਦੇ ਆ ਵੀ ਰੀੜ੍ਹ ਦੀ ਹੱਡੀ ਲਾ ਲਓ, ਤੇ ਉਹਦੇ ਐਂਡ 'ਤੇ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ ਤੇ ਉਹਨਾਂ ਨੂੰ ਨਾ ਮਤਲਬ ਕਿ ਟੈਸਟ ਵਗੈਰਾ ਹੋਣੇ ਸੀਗੇ ਤੇ ਉਹਨਾਂ ਦੀ ਰਿਪੋਰਟਾਂ ਆਉਣੀਆਂ ਸੀ। ਕਾਫੀ ਟਾਈਮ ਪਹਿਲਾਂ ਵੀ ਉਹਨਾਂ ਨੂੰ ਇਸ ਸੰਬੰਧਿਤ ਕਾਫੀ ਜ਼ਿਆਦਾ ਪ੍ਰੋਬਲਮ ਹੋਣ ਲੱਗ ਗਈ ਸੀ, ਤਾਂ ਉਦੋਂ ਡਾਕਟਰ ਨੇ ਉਹਨਾਂ ਨੂੰ ਗੱਡੀ ਵਗੈਰਾ ਚਲਾਉਣ ਤੋਂ ਮਨਾ ਕਰਤਾ ਸੀ। ਉਸ ਤੋਂ ਬਾਅਦ ਥੋੜ੍ਹਾ ਠੀਕ ਹੋ ਗਏ ਸੀ ਤੇ ਹੁਣ ਫਿਰ ਉਹਨਾਂ ਨੂੰ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਸੀ। ਫਿਰ ਉਹਨਾਂ ਨੇ ਟੈਸਟ ਵਗੈਰਾ ਕਰਵਾਏ ਵੀ ਇਹ ਪ੍ਰੋਬਲਮ ਬਾਰ-ਬਾਰ ਕਿਉਂ ਆ ਰਹੀ ਆ। ਤਾਂ ਉਹਨਾਂ ਨੇ ਮੰਮੀ ਨੂੰ ਦੱਸਿਆ ਫੋਨ 'ਤੇ ਕਿ ਵੀ ਮੈਂ ਟੈਸਟ ਕਰਵਾਏ ਨੇ, ਉਹ ਰਿਪੋਰਟਸ ਆਉਣੀਆਂ ਨੇ ਤੇ ਵੀ ਉਹਦੇ ਵਿੱਚ ਨਾ ਜਿਹੜਾ ਹੈਗਾ ਰਿਪੋਰਟਸ ਥੋੜ੍ਹੀਆਂ ਲੇਟ ਆਉਣੀਆਂ ਸੀ, ਵੀ ਉਹ 'ਚ ਪਤਾ ਚੱਲੂਗਾ ਵੀ ਜਿਹੜਾ ਹੈਗਾ ਵੀ ਕੀ ਪ੍ਰੋਬਲਮ ਆ। ਤੇ ਮਾਵਾਂ ਨੂੰ ਤਾਂ ਹਨਾ ਚਿੰਤਾ ਹੁੰਦੀ ਹੈ ਵੀ ਸਾਡੇ ਬੱਚੇ ਨੂੰ ਕੋਈ ਪ੍ਰੋਬਲਮ ਨਾ ਹੋਵੇ ਜਾਂ ਕੋਈ ਇੱਦਾਂ ਦੀ ਗੱਲ ਨਾ ਹੋ ਜੇ। ਤਾਂ ਮੰਮੀ ਨੇ ਮੇਰੇ ਨਾਲ ਗੱਲ ਸ਼ੇਅਰ ਕੀਤੀ। ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਮੰਮੀ ਤੁਸੀਂ ਵੀ ਨਾ ਪਾਠ ਕਰਿਆ ਕਰੋ, ਉਹਨਾਂ ਦੇ ਨਿਮਰਤ ਪਾਠ ਸੁੱਖ ਲਓ ਵੀ ਸੁਖਮਨੀ ਸਾਹਿਬ ਜੀ ਦੇ, ਤੇ ਵੀ ਮੈਂ ਇੰਨੇ ਪਾਠ ਕਰਾਂਗੀ। ਤੇ ਉਹਨਾਂ ਦੀ ਨੌਕਰੀ ਵੀ ਉਸ ਟਾਈਮ ਥੋੜ੍ਹੀ ਜਿਹੀ, ਯਾਨੀ ਕਿ ਜਿਹੜੀ ਪਹਿਲਾਂ ਵਾਲੀ ਨੌਕਰੀ ਸੀ ਉਹ ਕੰਪਨੀ ਬੰਦ ਹੋ ਗਈ ਸੀ, ਤੇ ਨੌਕਰੀ ਦਾ ਵੀ ਉਹਨਾਂ ਨੇ ਧਿਆਇਆ ਸੀ ਮਨ ਦੇ ਵਿੱਚ ਵੀ ਨੌਕਰੀ ਮਿਲ ਜੇ, ਤੇ ਦੂਸਰਾ ਜਿਹੜਾ ਇਹ ਬਿਮਾਰੀ ਦਾ ਵੀ ਉਹਦੇ ਵਿੱਚ ਕੋਈ ਵੀ ਇੱਦਾਂ ਦੀ ਚੀਜ਼ ਨਾ ਆਵੇ, ਰਿਪੋਰਟਾਂ ਬਿਲਕੁਲ ਸਹੀ ਆਉਣ। ਤੇ ਮਤਲਬ ਕਿ ਮੰਮੀ ਪਾਠ ਕਰਦੇ ਰਹੇ, ਰੋਜ਼ ਅਰਦਾਸ ਕਰਨੀ, ਸਵੇਰੇ ਉੱਠ ਕੇ ਇਹਨਾਂ ਨੇ ਅੰਮ੍ਰਿਤ ਵੇਲੇ ਪਹਿਲਾਂ ਤਾਂ ਪੰਜੇ ਬਾਣੀਆਂ ਦਾ ਪਾਠ ਕਰਨਾ, ਫਿਰ ਇਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਨਾ, ਤੇ ਇਹਨਾਂ ਨੇ ਰੋਜ਼ ਅਰਦਾਸ ਕਰਨੀ ਵੀ ਮਹਾਰਾਜ ਜੀ ਕਿਰਪਾ ਕਰਿਓ ਮੇਰੇ ਬੱਚੇ ਜਿਹੜੀਆਂ ਰਿਪੋਰਟਾਂ ਆਉਣੀਆਂ ਬਿਲਕੁਲ ਠੀਕ ਆਉਣ, ਵੀ ਕੋਈ ਵੀ ਪ੍ਰੋਬਲਮ ਨਾ ਆਵੇ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਰਿਪੋਰਟ ਆਈਆਂ ਤਾਂ ਮੰਮੀ ਨੇ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਵੀ ਕੀ ਪ੍ਰੋਬਲਮ ਆ। ਤੇ ਫਿਰ ਵੀ ਮਨ ਅੰਦਰ ਕਿਤੇ ਨਾ ਉਹ ਵਿਸ਼ਵਾਸ ਵੀ ਸੀ ਵੀ ਪਰਮਾਤਮਾ ਨੇ ਅੱਜ ਤੱਕ ਹਮੇਸ਼ਾ ਸਾਡਾ ਸਾਥ ਦਿੱਤਾ, ਤਾਂ ਹੁਣ ਮਹਾਰਾਜ ਜੀ ਸਭ ਠੀਕ ਕਰਨਗੇ। ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਰਿਪੋਰਟ 'ਚ ਕੁਛ ਨਹੀਂ ਆਇਆ, ਤੇ ਕਹਿੰਦੇ ਰਿਪੋਰਟ ਦੇ ਵਿੱਚ ਆਇਆ ਵੀ ਵੀਕਨੈਸ ਹੈ, ਕਮਜ਼ੋਰੀ ਹੈ, ਵੀ ਹੋਰ ਕੋਈ ਪ੍ਰੋਬਲਮ ਨਹੀਂ ਆਈ ਆ। ਤੇ ਪਹਿਲਾਂ ਮੰਮੀ ਜ਼ਰੂਰ ਡਰ ਗਏ ਸੀ ਤੇ ਉਹਨਾਂ ਨੂੰ ਲੱਗਿਆ ਵੀ ਕੋਈ ਵੱਡੀ ਪ੍ਰੋਬਲਮ ਨਾ ਹੋਵੇ ਵੀ ਜਿਹੜੀ ਵਾਰ-ਵਾਰ ਇਹ ਪ੍ਰੋਬਲਮ ਆ ਰਹੀ ਹੈ ਹਨਾ। ਤੇ ਪਰ ਪਰਮਾਤਮਾ ਨੇ ਸਾਡੀ ਮਤਲਬ ਕਿ ਮਹਾਰਾਜ ਦੇ ਚਰਨਾਂ ਦੇ ਵਿੱਚ ਜਦੋਂ ਜਦੋਂ ਅਰਦਾਸ ਕੀਤੀ ਹੈ ਨਾ, ਜਦੋਂ ਜਦੋਂ ਗੁਰੂ ਨੂੰ ਧਿਆਇਆ ਗਾ ਵੀ ਪਰਮਾਤਮਾ ਸਾਡਾ ਤੂੰ ਹੀ ਹੈ, ਤੇ ਇੱਥੋਂ ਬਿਨਾਂ ਅਸੀਂ ਕੀਹਤੋਂ ਮੰਗਣਾ, ਕਿਹਦੇ ਦਰ ਤੇ ਜਾਣਾ, ਕਿਹਦੇ ਅੱਗੇ ਅਸੀਂ ਹੱਥ ਅੱਡਣੇ ਆ ਜਾਂ ਕਿਹਦੇ ਕੋਲ ਅਸੀਂ ਆਪਦੇ ਦੁੱਖ ਰੋਣੇ ਆ। ਤੇਰੇ ਨਾਲ ਹੀ ਖੁਸ਼ੀ ਸਾਂਝੀ ਕਰਨੀ ਆ ਵਾਹਿਗੁਰੂ, ਤੇਰੇ ਨਾਲ ਹੀ ਦੁੱਖ ਸਾਂਝੇ ਕਰਨੇ ਆ। ਤਾਂ ਮਤਲਬ ਮੰਮੀ ਉਸ ਦਿਨ, ਮੰਮੀ ਦੇ ਅੱਖਾਂ 'ਚ ਹੰਝੂ ਵੀ ਆ ਗਏ ਉਸ ਦਿਨ, ਤੇ ਮੰਮੀ ਕਹਿੰਦੇ ਵੀ ਪਰਮਾਤਮਾ ਨੇ ਮੇਰੀ ਸੁਣ ਲਈ ਵੀ ਮੇਰੇ ਬੱਚੇ ਦੀਆਂ ਜਿਹੜੀਆਂ ਰਿਪੋਰਟਾਂ ਬਿਲਕੁਲ ਠੀਕ ਆ ਗਈਆਂ। ਸੋ ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਕਿਉਂਕਿ ਨਾ ਜਦੋਂ ਆਪਣਾ ਮਨ ਭਟਕਦਾ ਹੁੰਦਾ ਹਨਾ, ਆਪਾਂ ਨੂੰ ਕੋਈ ਰਸਤਾ ਨਹੀਂ ਮਿਲਦਾ ਵੀ ਆਪਾਂ ਕੀ ਕਰੀਏ, ਤਾਂ ਉਦੋਂ ਕਈ ਵਾਰੀ ਆਪਾਂ ਗਲਤ ਰਸਤਿਆਂ ਤੇ ਚਲੇ ਜਾਂਦੇ ਹਾਂ, ਕਈ ਵਾਰੀ ਆਪਾਂ ਟੂਣੇ ਟੋਟਕਿਆਂ ਬਾਬਿਆਂ ਦੇ ਚੱਕਰਾਂ 'ਚ ਪੈ ਜਾਂਦੇ ਹਾਂ, ਜਿਹੜਾ ਕਿ ਸਾਡਾ ਸਵਾਰ ਤਾਂ ਕੁਛ ਨਹੀਂ ਸਕਦੇ ਹੁੰਦੇ, ਪਰ ਸਾਨੂੰ ਚਿੰਤਾਵਾਂ 'ਚ ਜ਼ਰੂਰ ਪਾ ਦਿੰਦੇ ਨੇ। ਤੇ ਨਾਲੇ ਜਿਹੜਾ ਆਪਣਾ ਘਰ ਲੱਗ ਜਾਂਦਾ ਹਨਾ, ਪੈਸੇ ਦਾ ਲਾਲਚ ਕਰਦੇ ਨੇ, ਉਹ ਆਪਾਂ ਪੈਸਾ ਦਿੰਦੇ ਹਾਂ, ਫਿਰ ਵੀ ਕੁਛ ਠੀਕ ਨਹੀਂ ਹੁੰਦਾ। ਪਰ ਜਿਹੜੀ ਸਾਰੀ ਦੁਨੀਆ ਨੂੰ ਚਲਾਉਂਦਾ, ਜੇ ਆਪਾਂ ਉਹਦੇ ਦਰ ਤੇ ਮੰਗੀਏ, ਆਪਾਂ ਉਹਦੇ ਅੱਗੇ ਹੱਥ ਅੱਡੀਏ, ਉਹਦੇ ਅੱਗੇ ਆਪਾਂ ਦੁੱਖ ਰੋਈਏ, ਤਾਂ ਉਹ ਜ਼ਰੂਰ ਸੁਣਦੇ ਨੇ। ਪਰਮਾਤਮਾ ਮਹਾਰਾਜ ਜ਼ਰੂਰ ਸੁਣਦੇ ਨੇ। ਉਹ ਸਾ ਉਹਨਾਂ ਨੂੰ ਸਾਰੀ ਦੁਨੀਆ ਦਾ ਫਿਕਰ ਆ ਹਨਾ, ਉਹਨਾਂ ਨੂੰ ਤਕੜੇ ਗਰੀਬ, ਉਹਨਾਂ ਨੂੰ ਕੀੜੀ ਪਤੰਗੇ ਦਾ ਜਾਂ ਆਪਾਂ ਜਾਨਵਰ ਪੰਛੀ ਦਾ, ਇਨਸਾਨ ਦਾ, ਹਰ ਇੱਕ ਜੀਵ ਦਾ ਉਹਨਾਂ ਨੂੰ ਫਿਕਰ ਆ। ਜਿਨ੍ਹਾਂ ਨੂੰ ਪਰਮਾਤਮਾ ਨੇ ਆਪ ਸਰਜਿਆ, ਆਪ ਜਨਮ ਦਿੱਤਾ, ਆਪ ਜੂਨੀ ਪਾਇਆ, ਉਹਨਾਂ ਸਾਰਿਆਂ ਦਾ ਫਿਕਰ ਵਾਹਿਗੁਰੂ ਨੂੰ ਆਪ ਹੁੰਦਾ।
ਸੋ ਜੇ ਆਪਾਂ ਉਹਨਾਂ ਨੂੰ ਪੂਰੇ ਮਨ ਨਾਲ ਧਿਆ ਲਈਏ ਤੇ ਕਦੇ ਵੀ ਨਾ ਗੁਰੂ ਦੇ ਕੀਤੇ ਤੇ ਸ਼ੰਕਾ ਨਾ ਕਰੋ, ਪਤਾ ਨਹੀਂ ਉਹਦੇ ਵਿੱਚ ਮਹਾਰਾਜ ਦੀ ਕੀ ਰਜ਼ਾ ਹੁੰਦੀ ਹੈ, ਕੀ ਉਹਦੇ ਪਿੱਛੇ ਪਰਮਾਤਮਾ ਦੀ ਸੋਚ ਹੁੰਦੀ ਹੈ, ਕੀ ਉਹਦੇ ਨਾਲ ਸਾਡਾ ਚੰਗਾ ਹੋਣਾ ਹੁੰਦਾ। ਅਗਰ ਮੈਂ ਗੱਲ ਕਰਾਂ ਸਾਡੀ ਜ਼ਿੰਦਗੀ ਦੀ, ਹੁਣ ਸਾਡੀ ਜ਼ਿੰਦਗੀ ਵਿੱਚ ਵੀ ਕੁਛ ਕਾਫੀ ਕੁਛ ਉੱਪਰ ਨੀਚੇ ਹੋ ਰਿਹਾ। ਕਦੇ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰ ਤੇ ਹਲੇ ਇਹ ਹੈ ਵੀ ਪਹਿਲਾਂ ਪ੍ਰੋਬਲਮਸ ਖਤਮ ਹੋ ਜਾਣ, ਪੂਰਾ ਕਲੀਅਰ ਹੋ ਜੇ ਸਭ ਕੁਛ ਹਨਾ, ਤੇ ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਸਾਰਾ ਮੈਂ ਸ਼ੇਅਰ ਕਰੂੰਗੀ ਵੀ ਕਿਵੇਂ ਕਿਵੇਂ ਪਰਮਾਤਮਾ ਨੇ ਸਾਡਾ ਸਾਥ ਦਿੱਤਾ ਜਾਂ ਕੀ ਕੀ ਪ੍ਰੋਬਲਮਸ ਆਈਆਂ, ਕਿਵੇਂ ਕਿਵੇਂ ਹੱਲ ਹੋਇਆ। ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤਾਂ ਕਿ ਉਹਦੇ ਨਾਲ ਤੁਹਾਡਾ ਵੀ ਹੌਸਲਾ ਬਣੇ। ਤੇ ਪਰ ਚਿੰਤਾਵਾਂ ਤਾਂ ਹੈਗੀਆਂ ਘਰ ਦੇ ਵਿੱਚ, ਪਰ ਫਿਰ ਵੀ ਮਨ ਵਿੱਚ ਇੱਕ ਹੌਸਲਾ ਹੈ, ਇੱਕ ਚੜ੍ਹਦੀ ਕਲਾ ਵਾਲੀ ਸੋਚ ਆ ਵੀ ਵਾਹਿਗੁਰੂ ਤੇਰੇ ਕੀਤੇ ਤੇ ਸ਼ੰਕਾ ਨਹੀਂ ਕਰਾਂਗੇ, ਜੋ ਤੂੰ ਕਰੇਂਗਾ ਪਰਮਾਤਮਾ, ਜੋ ਤੇਰਾ ਹੁਕਮ ਹੋ ਸਾਨੂੰ ਸਿਰ ਮੱਥੇ ਹੋ, ਸਾਨੂੰ ਉਹ ਮਨਜ਼ੂਰ ਹੋ, ਖਿੜੇ ਮੱਥੇ ਹੱਸ ਕੇ ਉਸ ਨੂੰ ਸਵੀਕਾਰ ਕਰਾਂਗੇ। ਬਸ ਇੰਨੀ ਕੁ ਕਿਰਪਾ ਰੱਖੀ ਵੀ ਜੇ ਕੋਈ ਮੁਸ਼ਕਲ ਦੀ ਘੜੀ ਵੀ ਆਉਣੀ ਹੋਈ ਤਾਂ ਉਹਦੇ ਵਿੱਚ ਵੀ ਉਸ ਮੁਸ਼ਕਲ ਦੇ ਖਿਲਾਫ ਲੜਨ ਦੀ ਜਿਹੜੀ ਤਾਕਤ ਆ ਉਹ ਤੂੰ ਬਖਸ਼ੀ ਤੇ ਸਾਡੇ ਅੰਗ ਸੰਗ ਸਹਾਈ ਹੋ ਕੇ ਜਿਹੜਾ ਹੈਗਾ ਤੂੰ ਆਪੇ ਸਾਰੇ ਕਾਰਜ ਕਰਵਾਉਂਦਾ ਜਾਈ। ਬਸ ਡੋਲਣ ਨਾ ਦਈਂ, ਕਦੇ ਸਾਡਾ ਸਾਥ ਨਾ ਛੱਡੀ ਤੇ ਹਮੇਸ਼ਾ ਸਾਡੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖੀ। ਤੇ ਜਦੋਂ ਇਸ ਤਰੀਕੇ ਨਾਲ ਆਪਾਂ ਪਰਮਾਤਮਾ ਨੂੰ ਧਿਆਉਂਦੇ ਆ ਨਾ, ਤੇ ਉਹਦੇ ਜਦੋਂ ਆਪਾਂ ਨੂੰ ਕੋਈ ਕਸ਼ਟ ਵੀ ਆਉਂਦਾ ਉਦੋਂ ਵੀ ਆਪਾਂ ਗੁਰੂ ਨੂੰ ਹੱਸ ਕੇ ਇਹ ਕਹਿੰਦੇ ਆ, ਵਾਹਿਗੁਰੂ ਤੇਰੀ ਕੋਈ ਇਹਦੇ ਵਿੱਚ ਰਜ਼ਾ ਹੈ, ਤੇਰੀ ਕੋਈ ਕਿਰਪਾ ਹੈ, ਤੇਰੀ ਕੋਈ ਕਲਾ ਹੈ ਵੀ ਜਿਹਦੇ ਨਾਲ ਸਾਡਾ ਕੁਝ ਚੰਗਾ ਹੋਣਾ ਹੋ। ਕਦੇ ਵੀ ਸਵਾਲ ਨਾ ਪੁੱਛੋ ਵੀ ਰੱਬਾ ਮੈਂ ਤਾਂ ਇੰਨਾ ਪਾਠ ਕਰਦੀ ਹਾਂ। ਕਈ ਵਾਰੀ ਨਾ ਮੈਂ ਅਕਸਰ ਇੱਦਾਂ ਦੇ ਲੋਕ ਜਾਂ ਪਰਸਨਲ ਤੌਰ ਤੇ ਵੀ ਆਪਾਂ ਜਾਣਦੇ ਹਾਂ, ਜਦੋਂ ਉਹ ਗੱਲ ਕਰਦੇ ਨੇ ਤਾਂ ਉਹ ਦੱਸਦੇ ਨੇ ਵੀ ਅਸੀਂ ਸਾਡੇ ਘਰ ਦੇ ਵਿੱਚ ਆਹ ਪ੍ਰੋਬਲਮ ਆਈ ਤੇ ਸਾਡਾ ਮਨ ਟੁੱਟ ਗਿਆ, ਅਸੀਂ ਪਾਠ ਕਰਨਾ ਬੰਦ ਕਰ ਦਿੱਤਾ। ਨਹੀਂ, ਫਿਰ ਉਹ ਤਾਂ ਸਵਾਰਥ ਹੋ ਗਿਆ, ਉਹ ਗੁਰੂ ਨਾਲ ਪਿਆਰ ਨਹੀਂ ਹੋਇਆ, ਉਹ ਸਵਾਰਥ ਹੋ ਗਿਆ, ਉਹ ਤਾਂ ਮਤਲਬ ਹੋ ਗਿਆ ਵੀ ਜਦੋਂ ਆਪਣਾ ਨਿਕਲ ਗਿਆ ਤਾਂ ਆਪਾਂ ਕਹਿੰਦੇ ਹੁੰਦੇ ਨਾ ਮਤਲਬ ਵੇਲੇ ਵੀ ਆਪਾਂ ਉਹ ਕਰਦੇ ਹਾਂ, ਧਿਆਉਂਦੇ ਹਾਂ ਰੱਬ ਨੂੰ, ਪਰ ਜਦੋਂ ਮਤਲਬ ਨਿਕਲ ਗਿਆ ਤਾਂ ਉਦੋਂ ਜਿਵੇਂ ਇਨਸਾਨ ਇਨਸਾਨ ਨੂੰ ਛੱਡ ਦਿੰਦਾ ਤਾਂ ਆਪਾਂ ਪਰ ਰੱਬ ਨੂੰ ਛੱਡ ਦਿੰਦੇ ਹਾਂ। ਸੋ ਇਹ ਗਲਤੀ ਕਦੇ ਨਾ ਕਰਿਆ ਕਰੋ। ਜੇ ਕਦੇ ਦੁੱਖ ਆਉਂਦਾ ਵੀ ਹੈ ਨਾ ਤਾਂ ਉਹਦੇ ਪਿੱਛੇ ਵੀ ਪਤਾ ਨਹੀਂ ਕੀ ਭੇਦ ਲੁਕਿਆ ਲੁਕਿਆ ਹੁੰਦਾ, ਕੀ ਉਹਦੀ ਰਜ਼ਾ ਹੁੰਦੀ ਹੈ। ਤੇ ਜਿਉਂ-ਜਿਉਂ ਆਪਾਂ ਦੁੱਖਾਂ ਨਾਲ ਲੜਦੇ ਹਾਂ, ਜ਼ਿੰਦਗੀ ਦੇ ਐਕਸਪੀਰੀਅੰਸ ਸਾਨੂੰ ਆਉਂਦੇ ਨੇ ਤੇ ਅਸੀਂ ਹੋਰ ਮਜ਼ਬੂਤ ਬਣਦੇ ਜਾਂਦੇ ਹਾਂ। ਸੋ ਹਮੇਸ਼ਾ ਜਿਹੜੇ ਹੌਸਲੇ ਆ ਬੁਲੰਦ ਰੱਖਿਆ ਕਰੋ, ਚੜ੍ਹਦੀ ਕਲਾ ਵਾਲੀ ਸੋਚ ਰੱਖਿਆ ਕਰੋ, ਕਦੇ ਵੀ ਹਿੰਮਤ ਨਾ ਹਾਰਿਆ ਕਰੋ। ਤੇ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਵਾਹਿਗੁਰੂ ਹੁੰਦਾ, ਤੇ ਵਾਹਿਗੁਰੂ ਤੇ ਹਮੇਸ਼ਾ ਭਰੋਸਾ ਰੱਖਿਆ ਕਰੋ। ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।